ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਅਸੀਂ ਪੂਰੇ ਧਿਆਨ ਦੇ ਨਾਲ ਗੁਰਮੰਤਰ ਨੂੰ ਦ੍ਰਿੜ ਕਰਨਾ ਹੁੰਦਾ ਹੈ। ਉਸ ਤੋਂ ਉਪਰੰਤ ਅਸੀਂ ਸਹਿਜ ਵਿੱਚ ਬੈਠਣਾ ਹੁੰਦਾ ਹੈ ਤੇ ਆਪਦੇ ਮਨ ਨੂੰ ਚੈੱਕ ਕਰਨਾ ਹੁੰਦਾ ਹੈ ਕਿ ਕਿੰਨਾ ਕੁ ਥਿਰ ਰਹਿੰਦਾ ਹੈ, ਤੇ ਨਾਲ ਨਾਲ ਮਨ ਨੂੰ ਸਮਝਾਉਣਾ ਹੁੰਦਾ ਹੈ, ਮਨ ਰੇ ਥਿਰ ਰਹੋ, ਮਤ ਕਰਤ ਜਾਹੇ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੇ ਜੀਉ। ਕਿ ਮਨ ਨੂੰ ਸਮਝਾਉਣਾ ਹੁੰਦਾ ਹੈ ਕਿ ਹੇ ਮਨ, ਤੂੰ ਕਿਉਂ ਭੱਜਿਆ ਫਿਰਦਾ ਹੈ? ਤੂੰ ਸੰਸਾਰ ਨੂੰ ਇੰਨਾ ਕਿਉਂ ਸੀਰੀਅਸ ਲਈ ਬੈਠਾ ਹੈ? ਤੈਨੂੰ ਪਤਾ ਵੀ ਹੈ ਨਾਲੇ ਵੀ ਇਸ ਸੰਸਾਰ ਨੂੰ ਛੱਡ ਦੇਣਾ ਹੈ। ਇਸ ਸੰਸਾਰ ਦਾ ਸੰਬੰਧ ਸਾਰਾ ਸਵਾਸਾਂ ਦੇ ਨਾਲ ਹੈ। ਜਿੰਨੀ ਦੇਰ ਸਵਾਸ ਆ ਰਹੇ ਹਨ, ਇਸ ਸੰਸਾਰ ਦਾ ਸੰਬੰਧ ਹੈ। ਜਿਉਂ ਹੀ ਸਵਾਸ ਖਤਮ ਹੁੰਦੇ ਹਨ, ਸੰਸਾਰ ਨਾਲ ਸੰਬੰਧ ਟੁੱਟ ਜਾਂਦਾ ਹੈ। ਸੋ ਤੂੰ ਇੱਥੇ ਇੱਕ ਮੁਸਾਫਿਰ ਬਣ ਕੇ ਆਇਆ ਹੈ, ਪਰ ਤੂੰ ਆਪਦਾ ਮੰਨਣ ਕਰਕੇ ਸੰਸਾਰ ਨੂੰ ਦੁਖੀ ਹੋ ਰਿਹਾ ਹੈ। ਜਿਵੇਂ ਮੁਸਾਫਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਂਦਾ ਹੈ, ਇਸੇ ਤਰ੍ਹਾਂ ਅਸੀਂ ਵੀ ਕਈ ਜੂਨਾਂ ਚੋਂ ਭਟਕਦੇ ਹੋਏ ਮਾਨਸ ਜਾਮੇ ਦੇ ਵਿੱਚ ਆਏ ਹਾਂ। ਪਰ ਅਸੀਂ ਜਿਸ ਕਾਰਜ ਦੇ ਲਈ ਆਏ ਹਾਂ, ਉਹ ਅਸੀਂ ਕਰ ਨਹੀਂ ਰਹੇ। ਅਸੀਂ ਕੀ ਕੀਤਾ? ਸਰਾਂ ਦੇ ਨਾਲ ਪਿਆਰ ਪਾ ਲਿਆ। ਵਸਤ ਪਰਾਈ ਹੈ ਜਿਹੜੀ, ਉਹਦਾ ਅਸੀਂ ਗਰਬ ਕਰਦੇ ਹਾਂ ਤੇ ਉਸ ਨੂੰ ਆਪਦੀ ਗਿਣਾਉਂਦੇ ਹਾਂ ਕਿ ਮੇਰੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਵਸਤ ਪਰਾਈ ਗਰਬ ਕਰੇ ਮੂਰਖ ਆਪ ਗਨਾਏ। ਕਿ ਪਰਾਈ ਵਸਤੂ ਹੈ ਤੇ ਅਸੀਂ ਉਹਦਾ ਗਰਬ ਕਰਦੇ ਹਾਂ ਕਿ ਆਹ ਮੇਰਾ ਘਰ ਹੈ, ਆਹ ਮੇਰੀ ਜ਼ਮੀਨ ਜਾਇਦਾਦ ਹੈ, ਆਹ ਮੇਰਾ ਕਾਰੋਬਾਰ ਹੈ, ਆਹ ਮੇਰੇ ਭੈਣ ਭਰਾ ਹਨ, ਆਹ ਮੇਰੇ ਰਿਸ਼ਤੇਦਾਰ ਹਨ, ਆਹ ਮੇਰੀ ਗੱਡੀ ਹੈ। ਪਰ ਜਦ ਕਿ ਇਹ ਸਭ ਕੁਝ ਪਰਾਇਆ ਹੈ, ਇੱਥੇ ਛੱਡ ਦੇਣਾ ਹੈ। ਤੇ ਅਸੀਂ ਅਗਿਆਨਤਾ ਦੇ ਵੱਸ ਸਰਾਂ ਦੀਆਂ ਚੀਜ਼ਾਂ ਦੇ ਨਾਲ ਪ੍ਰੇਮ ਪਾ ਲਿਆ ਹੈ, ਜਿਸ ਕਰਕੇ ਅਸੀਂ ਦੁਖੀ ਹੋ ਰਹੇ ਹਾਂ। ਕਿਉਂਕਿ ਜਦੋਂ ਵੀ ਬੇਗਾਨੀ ਚੀਜ਼ ਤੇ ਕਬਜ਼ਾ ਕਰਾਂਗੇ ਤਾਂ ਦੁੱਖ ਹੁੰਦਾ ਹੀ ਹੈ। ਸੋ ਜਿਹੜੇ ਗੁਰਮੁਖ ਜਨ ਹੁੰਦੇ ਹਨ, ਉਹ ਆਪਦੇ ਆਪ ਨੂੰ ਇਸ ਸੰਸਾਰ ਦੇ ਮੁਸਾਫਿਰ ਜਾਣਦੇ ਹਨ ਤੇ ਉਹ ਕਾਰਜ ਕਰਦੇ ਹਨ ਜਿਸ ਦੇ ਲਈ ਆਏ ਹਨ। ਉਹ ਸੰਸਾਰ ਨੂੰ ਇਸ ਲਈ ਵਰਤਦੇ ਹਨ ਕਿ ਵੱਧ ਤੋਂ ਵੱਧ ਭਗਤੀ ਕਰ ਸਕਣ, ਬੰਦਗੀ ਕਰ ਸਕਣ ਤੇ ਆਪਦੀ ਮੱਤ ਦਾ ਤਿਆਗ ਕਰਕੇ ਮਾਲਕ ਦੇ ਵਿੱਚ ਸਮਾ ਸਕਣ। ਉਹ ਬੇਨਤੀਆਂ ਜੋਦੜੀਆਂ ਕਰਦੇ ਰਹਿੰਦੇ ਹਨ ਮਾਲਕ ਦੇ ਚਰਨਾਂ ਵਿੱਚ, ਵਸ ਮੇਰੇ ਪਿਆਰਿਆ, ਵਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀਉ। ਉਹ ਇਹੀ ਬੇਨਤੀਆਂ ਕਰਦੇ ਹਨ ਕਿ ਪਰਮਾਤਮਾ ਮੇਰੇ ਮਨ ਦੇ ਵਿੱਚ ਵਸ ਜਾ, ਕਿਉਂਕਿ ਸਮਾਂ ਬਤੀਤ ਹੁੰਦਾ ਜਾ ਰਿਹਾ ਹੈ, ਰੋਜ਼ ਦੀ ਰੋਜ਼ ਸਮਾਂ ਘਟਦਾ ਜਾ ਰਿਹਾ ਹੈ, ਅਸੀਂ ਮੌਤ ਵੱਲ ਹੀ ਵਧਦੇ ਜਾ ਰਹੇ ਹਾਂ। ਸੋ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਲਾਹਾ ਖੱਟੀਏ।
ਆਪ ਵੀ ਜਪੀਏ ਤੇ ਪਰਿਵਾਰ ਨੂੰ ਵੀ ਜਪਾਈਏ। ਜੋ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਅਵਰੈ ਨਾਮ ਜਪਾਵੇ। ਸੋ ਸੰਸਾਰ ਨੂੰ ਇੱਕ ਮੁਸਾਫਰਖਾਨਾ ਜਾਣੀਏ ਤੇ ਕੋਸ਼ਿਸ਼ ਕਰੀਏ ਪਰਮਾਤਮਾ ਨੂੰ ਆਪਦੇ ਮਨ ਦੇ ਵਿੱਚ ਵਸਾਈਏ, ਕਿਉਂਕਿ ਇਹੀ ਕਾਰਜ ਕਰਨ ਦੇ ਲਈ ਇਹ ਮਾਨਸ ਜਾਮਾ ਮਿਲਿਆ ਹੈ। ਜੋ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਕਿ ਮਾਨਸ ਜਨਮ ਦਾ ਇਹੀ ਲਾਹਾ ਹੈ, ਗੋਬਿੰਦ ਦਾ ਭਜਨ ਕਰਨਾ, ਗੋਬਿੰਦ ਦੀ ਬੰਦਗੀ ਕਰਨੀ। ਸੋ ਵੱਧ ਤੋਂ ਵੱਧ ਉੱਠਦਿਆਂ ਬਹਿੰਦਿਆਂ ਗੁਰਮੰਤਰ ਨੂੰ ਦ੍ਰਿੜ ਕਰਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰਿ ਹਰਿ ਗਾਈਏ। ਸੋ ਈਰਖਾ ਨਿੰਦਿਆ ਚੁਗਲੀ ਤੋਂ ਬਚ ਕੇ ਰਹਿਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।